ਇਹ ਹਨ Malerkotla ਦੇ ਐਸਐਸਪੀ ਗਗਨ ਅਜੀਤ ਸਿੰਘ। ਜੀ ਹਾਂ, Malerkotla ਦੇ ਐਸਐਸਪੀ ਤੇ ਜਿਨ੍ਹਾਂ ਕੁਝ ਦਿਨ ਪਹਿਲਾਂ Malerkotla ਦੇ ਲੋਕਾਂ ਨੂੰ ਅਦਾਲਤ ਦੇ ਹੁਕਮਾਂ ਮੁਤਾਬਕ ਥਾਣੇ ਵਿੱਚ ਬੰਦ ਖੜੇ ਮੋਟਰਸਾਈਕਲ ਅਤੇ ਕਾਰਾਂ ਨੂੰ ਉਹਨਾਂ ਦੇ ਮਾਲਕਾਂ ਦੇ ਸਪੁਰਦ ਕੀਤਾ। ਦੱਸ ਦਈਏ ਕਿ ਹਾਲੇ ਕੁਝ ਦਿਨ ਬੀਤੇ ਸੀ ਤਾਂ ਹੁਣ 30 ਮੋਬਾਈਲ, ਜੀ ਹਾਂ, 30 ਮੋਬਾਈਲ ਜੋ ਅਲੱਗ-ਅਲੱਗ ਇੱਕ ਸਾਲ ਤੋਂ ਲੋਕਾਂ ਦੇ ਖੋਏ ਹੋਏ ਸੀ, ਚੋਰੀ ਹੋਏ ਸੀ ਜਾਂ ਫਿਰ ਖੋਏ ਹੋਏ ਸੀ, ਅਜਿਹੇ ਮੋਬਾਈਲਾਂ ਨੂੰ ਸਾਈਬਰ ਪੁਲਿਸ ਦੀ ਮਦਦ ਦੇ ਨਾਲ ਲੱਭ ਕੇ ਅੱਜ ਉਹਨਾਂ ਦੇ ਮਾਲਕਾਂ ਨੂੰ ਫੋਨ ਕਰਕੇ ਬੁਲਾਇਆ ਗਿਆ ਕਿ ਐਸਐਸਪੀ ਦਫ਼ਤਰ ਪਹੁੰਚ ਜਾਵੋ। ਤੇ ਜਦੋਂ ਉਹਨਾਂ ਨੂੰ ਆ ਕੇ ਪਤਾ ਚੱਲਿਆ ਕਿ ਉਹਨਾਂ ਦੇ ਕਾਫੀ ਲੰਮੇ ਸਮੇਂ ਤੋਂ ਗੁੰਮ ਹੋਏ, ਚੋਰੀ ਹੋਏ, ਲਾਪਤਾ ਹੋਏ ਮੋਬਾਈਲ ਫੋਨ ਉਹਨਾਂ ਨੂੰ ਅੱਜ ਮਿਲਣ ਵਾਲੇ ਨੇ, ਤਾਂ ਉਹ ਹੈਰਾਨ ਹੋਏ ਅਤੇ ਖੁਸ਼ ਹੋਏ, ਕਿਉਂਕਿ ਪਹਿਲਾਂ ਉਹਨਾਂ ਕਦੇ ਵੀ ਨਹੀਂ ਸੁਣਿਆ ਸੀ ਕਿ ਐਡੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਚੋਰੀ ਹੋਏ, ਗੁੰਮ ਹੋਏ, ਖੋਏ ਹੋਏ ਮੋਬਾਈਲ ਫੋਨ ਉਹਨਾਂ ਨੂੰ ਵਾਪਸ ਮਿਲ ਜਾਣੇ ਨੇ, ਕਿਉਂਕਿ ਇੱਕ ਦੋ ਅਜਿਹੇ ਵਿਦਿਆਰਥੀ ਸਨ ਜਿਨ੍ਹਾਂ ਦਾ ਡਾਟਾ ਇਹਨਾਂ ਮੋਬਾਈਲਾਂ ਵਿੱਚ ਸੀ, ਜੋ ਕਿ ਬਹੁਤ ਜ਼ਰੂਰੀ ਸੀ। ਤਾਂ ਦੱਸ ਦਈਏ ਕਿ ਆਪਣੀ ਖੁਸ਼ੀ ਜ਼ਾਹਿਰ ਕਰਦਿਆਂ ਇਹਨਾਂ ਲੋਕਾਂ ਨੇ ਐਸਐਸਪੀ Malerkotla ਨੂੰ ਧੰਨਵਾਦ ਕਿਹਾ, Malerkotla ਪੁਲਿਸ ਨੂੰ ਧੰਨਵਾਦ ਕਿਹਾ ਤੇ ਕਿਹਾ ਕਿ ਉਹਨਾਂ ਆਪਣੀ ਇਸ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਅਜਿਹਾ ਚਾਂਸ ਵੇਖਿਆ ਹੈ ਕਿ ਉਹਨਾਂ ਦੇ ਗੁੰਮ ਹੋਏ ਮੋਬਾਈਲ ਫੋਨ ਪੁਲਿਸ ਨੇ ਉਹਨਾਂ ਨੂੰ ਐਡੀ ਵੱਡੀ ਗਿਣਤੀ ਵਿੱਚ ਵਾਪਸ ਕੀਤੇ ਹੋਣ। ਜਿਹੜੇ ਲੋਕਾਂ ਨੇ ਸ਼ਿਕਾਇਤ ਸੰਬੰਧਿਤ ਥਾਣੇ ਵਿੱਚ ਨਹੀਂ ਕੀਤੀ ਤਾਂ ਉਹਨਾਂ ਨੂੰ ਉਹਨਾਂ ਦੇ ਫੋਨ ਨਹੀਂ ਲੱਭੇ, ਪਰ ਜਿਨ੍ਹਾਂ ਨੇ ਆਪਣੀ ਜ਼ਿੰਮੇਵਾਰੀ ਸਮਝੀ ਤਾਂ ਅੱਜ ਉਹਨਾਂ ਨੂੰ ਫੋਨ ਦੇ ਦਿੱਤੇ।
ਨਾਮ ਮੁਹੰਮਦ ਆਰਿਫ ਹੈ ਜੀ, ਲੋਕਲ Malerkotla ਤੋਂ। ਫਰਵਰੀ ਦੇ ਨੀਅਰ ਅਬਾਊਟ ਮੇਰਾ ਫੋਨ ਖੋਇਆ ਸੀਗਾ, ਜਿਹੜਾ ਕਿ ਇਹਨੂੰ Malerkotla ਪੁਲਿਸ ਵੱਲੋਂ ਰਿਕਵਰ ਕੀਤਾ ਗਿਆ, ਜਿਸ ਲਈ ਮੈਂ ਇਹਨਾਂ ਦਾ ਬਹੁਤ ਜ਼ਿਆਦਾ ਥੈਂਕਫੁਲ ਹਾਂ। ਉਮੀਦ ਤਾਂ ਹੈ ਨਹੀਂ ਸੀਗੀ, ਪਰ ਡਿਸਟ੍ਰਿਕਟ ਪੁਲਿਸ Malerkotla ਦਾ ਬਹੁਤ ਬਹੁਤ ਧੰਨਵਾਦ ਮੇਰਾ ਫੋਨ ਰਿਕਵਰ ਕਰਨ ਲਈ।
ਮੇਰਾ ਫੋਨ ਮਈ 'ਚ ਗਿਰਿਆ ਸੀਗਾ ਮਾਰਕੀਟ ਵਿੱਚ ਅਤੇ ਮੈਨੂੰ ਐਂ ਸੀ ਕਿ ਮੇਰਾ ਫੋਨ ਸ਼ਾਇਦ ਨਹੀਂ ਮਿਲੇਗਾ, ਕੋਈ ਇਹੋ ਜਿਹੀ ਜਗ੍ਹਾ 'ਤੇ ਗਿਰ ਜਾਂਦਾ ਕਿ ਲੱਗਦਾ ਕਿ ਆਪਾਂ ਨਹੀਂ ਮਿਲ ਸਕਦਾ, ਮਗਰ ਐਸਐਸਪੀ ਸਾਹਿਬ ਵੱਲੋਂ ਅੱਜ ਦਾ ਫੋਨ ਆਇਆ ਕਿ ਤੁਹਾਡਾ ਫੋਨ ਮਿਲ ਚੁੱਕਿਆ। ਸਾਨੂੰ ਬਹੁਤ ਖੁਸ਼ੀ ਹੋਈ, ਅਸੀਂ ਇਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ।
ਸਰਵਿਸਮੈਨ ਜੋਰਾ ਸਿੰਘ ਅਹਿਮਦਗੜ੍ਹ ਤੋਂ ਬੋਲ ਰਿਹਾ ਅਤੇ ਮੈਂ ਸੁੱਤਾ ਪਿਆ ਸੀ ਮੱਛਰਦਾਨੀ ਦੇ ਵਿੱਚ। ਸੁੱਤੇ ਪਏ ਦਾ ਤਕਰੀਬਨ ਮੈਂ 3 ਵਜੇ ਪਿਸ਼ਾਬ ਕਰਨ ਉੱਠਿਆ ਅਤੇ ਮੇਰਾ ਮੋਬਾਇਲ ਮੈਨੂੰ ਨਹੀਂ ਮਿਲਿਆ। ਹਾਂਜੀ, ਅੱਜ ਸਾਨੂੰ ਪ੍ਰਸ਼ਾਸਨ ਨੇ ਬੁਲਾਇਆ, ਤੁਹਾਡਾ ਫੋਨ ਮਿਲ ਚੁੱਕਾ ਹੈ, ਤੁਸੀਂ ਆ ਕੇ ਇੱਥੇ ਲੈ ਜਾਓ ਸਾਡੇ ਕੋਲੋਂ। ਅਸੀਂ ਇਹਨਾਂ ਦੇ ਬਹੁਤ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਸਾਡਾ ਫੋਨ ਲੱਭਣ ਦੇ ਵਿੱਚ ਮਦਦ ਕੀਤੀ। ਹਾਂਜੀ ਹਾਂਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਸਾਡਾ ਫੋਨ ਲੱਭ ਕੇ ਦਿੱਤਾ।
ਇਹ ਮੇਰਾ ਫੋਨ ਜੀ ਟਰੱਕ ਯੂਨੀਅਨ ਤੋਂ ਕਿਸੇ ਨੇ ਜੇਬ ਵਿੱਚੋਂ ਕੱਢ ਲਿਆ ਸੀ। ਮੈਂ ਅੱਜ ਐਸਐਸਪੀ ਸਾਹਿਬ Malerkotla ਔਰ ਇੰਸਪੈਕਟਰ ਮਨਪ੍ਰੀਤ ਸਿੰਘ, ਪੂਰੀ ਸਾਈਬਰ ਸੈੱਲ ਦਾ, ਥਾਣੇ ਦਾ ਸਤਿਕਾਰ ਕਰਦਾ ਹਾਂ, ਜੀ ਆਇਆਂ ਕਰਦਾ ਹਾਂ, ਜਿਨ੍ਹਾਂ ਨੇ ਸਾਨੂੰ ਫੋਨ ਲੱਭ ਕੇ ਇਹ ਆਸ਼ਾ ਦੀ ਕਿਰਨ ਜਗਾਈ। ਸਾਨੂੰ ਫੋਨ ਅੱਜ ਮਿਲ ਰਹੇ ਨੇ।
ਉਮੀਦ ਸੀ ਕਿ ਤੁਹਾਨੂੰ ਮਿਲੇਗਾ?
ਸਾਨੂੰ ਉਮੀਦ ਸੀਗੀ ਵੀ ਮਿਲਣੇ ਨਹੀਂ ਹੈਗੇ, ਪਰ ਸਾਨੂੰ ਇਹ ਇਮਾਨਦਾਰ ਟੀਮ ਦੀ ਕਰਕੇ ਸਾਨੂੰ ਇਹ ਫੋਨ ਮਿਲ ਰਹੇ ਨੇ।
30 ਮੋਬਾਈਲ ਜਿਹੜੇ ਲੋਕਾਂ ਦੇ ਗਵਾਚ ਗਏ ਸੀਗੇ ਤੇ ਜਿਨ੍ਹਾਂ ਨੇ ਸਾਂਝ ਕੇਂਦਰ ਦੇ ਵਿੱਚ ਰਿਪੋਰਟਾਂ ਲਿਖਾਈਆਂ ਸੀਗੀਆਂ, ਟੋਟਲ 30 ਮੋਬਾਈਲ ਅਸੀਂ ਰਿਕਵਰ ਕੀਤੇ ਆ, ਜਿਹੜਾ ਕਿ CEIR portal ਹੁੰਦਾ, ਉਹਦੇ ਥਰੂ ਜਿਹੜੇ ਲੋਕੀ ਕੰਪਲੇਂਟ ਦੇ ਦਿੰਦੇ ਆ, ਸਾਂਝ ਕੇਂਦਰ 'ਚ ਕੰਪਲੇਂਟ ਦਿੰਦੇ ਆ। ਸੋ ਟੋਟਲ ਮੋਬਾਈਲਾਂ ਦੀ ਕੀਮਤ 6 ਲੱਖ ਹੈਗੀ ਹੈ ਤੇ ਉਹਦੇ ਨਾਲ ਅਸੀਂ ਲੋਕਾਂ ਦੇ ਫੋਨ ਲੱਭ ਕੇ, ਕਈ ਡਿੱਗੇ ਹੋਏ ਸੀ, ਕੋਈ ਕਿੱਦਾਂ ਸੀਗਾ, ਤੇ ਉਹ ਅਸੀਂ ਉਹਨਾਂ ਦੇ ਹੈਂਡਓਵਰ ਕੀਤੇ ਆ। ਤੇ ਉਸ 'ਚ ਲੋਕੀ ਵੀ ਬੜੇ ਖੁਸ਼ ਹੈ ਵੀ ਪਹਿਲੀ ਵਾਰੀ ਵੀ ਇੱਦਾਂ ਹੋਇਆ ਵੀ ਪੁਲਿਸ ਨੇ ਸਾਡੇ ਫੋਨ ਲੱਭ ਕੇ ਤੇ ਸਾਨੂੰ ਇੱਦਾਂ ਬੁਲਾ ਕੇ ਸਾਨੂੰ ਹੈਂਡਓਵਰ ਕੀਤਾ। ਇਹਦੇ ਨਾਲ ਪਬਲਿਕ ਦਾ ਇੱਕ ਬੜਾ ਅੱਛਾ ਮੈਸੇਜ ਜਾਂਦਾ ਹੈ, ਪੁਲਿਸ 'ਤੇ ਵਿਸ਼ਵਾਸ ਬਣਦਾ ਤੇ ਲੋਕਾਂ ਦਾ ਇੱਕ ਕੌਨਫੀਡੈਂਸ ਬਣਦਾ ਵੀ ਪੁਲਿਸ ਇਹੋ ਜਿਹੇ ਕੰਮ ਕਰ ਰਹੀ ਹੈ।
ਸਰ, ਲੋਕ ਬੇਉਮੀਦ ਹੋਏ ਸੀ, ਇੱਕ ਇੱਕ ਸਾਲ ਦੇ ਉਹਨਾਂ ਦੇ ਗੁੰਮ ਹੋਏ ਸੀ ਸਰ, ਬੜੀ ਖੁਸ਼ੀ।
ਤੁਸੀਂ ਦੇਖੋ ਸਾਹਮਣੇ ਆਪਾਂ ਓਪਨ ਹੈ, ਮੈਂ ਤਾਂ ਜਿਸ ਤੁਹਾਡੇ ਸਾਹਮਣੇ ਸਾਰਿਆਂ ਨੂੰ ਪੁੱਛਿਆ ਤੇ ਕਿੰਨੇ ਸਾਰੇ ਖੁਸ਼ ਹੈ। ਕਿਸੇ ਦੀ ਬੜੀ ਮਿਹਨਤ ਨਾਲ ਬੰਦਾ ਫੋਨ ਖਰੀਦਦਾ, ਬੜੇ ਚਾਵਾਂ ਨਾਲ ਖਰੀਦਦਾ, ਮਹਿੰਗੇ ਫੋਨ ਖਰੀਦਦਾ ਤੇ ਉਹ ਗੁੰਮ ਹੋ ਜਾਂਦੇ, ਉਹ ਬੜੇ ਮਾਯੂਸ ਰਹਿੰਦੇ ਆ। ਤੇ ਜਦੋਂ ਉਹਨਾਂ ਨੂੰ ਚੀਜ਼, ਕੋਈ ਵੀ ਚੀਜ਼ ਆਪਣੀ ਗੁੰਮੀ ਹੋਵੇ ਮਿਲੇ ਤੇ ਆਪਾਂ ਨੂੰ ਵੈਸੇ ਹੀ ਖੁਸ਼ੀ ਹੁੰਦੀ ਹੈ ਜੀ।